ਉਹ ਹੋਰ ਕਿੰਨੇ ਕੁ ਜੁੱਤੀਆਂ ਖਾਣੀਆਂ, ਹੋਰ ਕਿੰਨੇ ਕੁ ਛਿੱਤਰ ਖਾਣੇ ਇਹਨਾਂ ਲੋਕਾਂ ਤੋਂ, ਹੋਰ ਕਿੰਨੇ ਕੁ ਜਾਤੀ ਟਾਰਗੇਟ ਹੋਣਾ ਹੈ, ਹੋਰ ਕਿੰਨੇ ਕੁ ਚੂੜਾ ਬੇਚੂੜਾ ਕਹਾਉਣਾ ਹੈ? ਉਹ ਪਤੰਦਰਾ, ਜਿਹੜਾ ਤੇਰੇ ਕੋਟ ਪੈਂਟ ਪਾਇਆ, ਇਹ ਸਾਡੇ ਭੀਮ ਰਾਓ ਅੰਬੇਦਕਰ ਨੇ ਦਿੱਤਾ। ਜਿਹੜੀ ਤੂੰ ਘੁੰਮਣ ਵਾਲੀ ਕੁਰਸੀ ਤੇ ਬੈਠਾ, ਭੀਮ ਰਾਓ ਅੰਬੇਦਕਰ ਦੀ ਦੇਣ ਹੈ। ਜਿਹੜੇ ਤੂੰ ਦਫ਼ਤਰ 'ਚ ਬੈਠਾ, ਭੀਮ ਰਾਓ ਅੰਬੇਦਕਰ ਦੀ ਦੇਣ ਹੈ। ਤੇ ਸਾਡੇ ਬਾਬਾ ਸਾਹਿਬ ਦੀ ਦੇਣ ਤੈਨੂੰ ਤੇ ਸਾਡੇ ਬੰਦਿਆਂ ਨੂੰ ਚੂੜਾ ਕਹਵੇਂ, ਸ਼ਰਮ ਆਉਣੀ ਚਾਹੀਦੀ ਹੈ, ਨੱਕ ਡਬੋ ਕੇ ਮਰ ਜਾ ਕਿਤੇ ਜਾ ਕੇ। ਇੰਨਾ ਕੁਛ ਬਾਬਾ ਸਾਹਿਬ ਭੀਮ ਰਾਓ ਨੇ ਸੰਵਿਧਾਨ ਦੇ ਵਿੱਚ ਤੇਰੇ ਵਰਗੇ ਬੰਦਿਆਂ ਨੂੰ ਦਵਾਤਾ ਤੇ ਅੱਜ ਸਾਡੇ ਬੰਦਿਆਂ ਨੂੰ ਚੂੜਾ ਬੋਲਦਾ ਤੂੰ। ਸ਼ਰਮ ਆਉਣੀ ਚਾਹੀਦੀ ਹੈ ਤੈਨੂੰ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਇੱਕ ਕੁੜੀ ਦੇ ਸਾਹਮਣੇ ਸਾਡੇ ਬੰਦਿਆਂ ਨੂੰ ਜਾਤੀ ਟਾਰਗੇਟ ਕਰ ਰਿਹਾ ਤੂੰ। ਉਹ ਕਿਸੇ ਦੀ ਧੀ ਹੈ, ਉਹ ਕਿਸੇ ਦੀ ਨੂੰਹ ਹੈ, ਕਿਸੇ ਦੀ ਕੁੜੀ ਹੈ। ਤੇ ਸਾਡੇ ਜਿਹੜੇ ਨੌਜਵਾਨ ਅੱਗ ਵਾਂਗੂ ਵਰਿਆ, ਮੈਂ ਨੌਜਵਾਨਾਂ ਨੂੰ ਅਪੀਲ ਕਰ ਦੇਣਾ ਚਾਹੁੰਦਾ, ਨੌਜਵਾਨੋ, ਭਰਾਵੋ, ਤਕੜੇ ਹੋ ਜਾਓ। ਉਹ ਜਿਹੜਾ ਨੌਜਵਾਨ ਅੱਗ ਵਾਂਗੂ ਵਰਿਆ ਤੇ ਤੁਹਾਨੂੰ ਵੀ ਅੱਗ ਵਾਂਗੂ ਵਰਨ ਦੀ ਲੋੜ ਹੈ। ਬਖਸ਼ੋ ਨਾ ਕਿਸੇ ਨੂੰ, ਕੋਈ ਬੰਦਾ ਚੂੜਾ ਬੇਚੂੜਾ ਬੋਲਦਾ ਹੈ, ਝੱਗੇ ਦਾ ਮੇਚ ਲਓ ਜਾ ਕੇ ਉਹਦਾ। ਮੈਂ ਉਹ ਨੌਜਵਾਨ ਨੂੰ ਸਲੂਟ ਕਰਦਾ, ਸ਼ਾਬਾਸ਼ ਉਹ ਨੌਜਵਾਨ ਦੇ। ਅਸੀਂ ਉਹ ਨੌਜਵਾਨ ਦੇ ਨਾਲ ਖੜੇ ਆ। 9501600978 ਨੌਜਵਾਨ ਦੇ ਨਾਲ ਖੜਾ ਮੈਂ, ਇਹ ਮੇਰਾ ਨੰਬਰ ਹੈ। ਪਤੰਦਰੋ, ਸਾਡੇ ਭੀਮ ਰਾਓ ਅੰਬੇਦਕਰ ਨੇ ਤੈਨੂੰ ਸਾਰਾ ਦਫ਼ਤਰ 'ਚ ਬਿਠਾਤਾ, ਐਡੇ ਤੇਰੇ ਸੋਹਣੇ ਕੋਟ ਪੈਂਟ ਪਵਾ ਤੇ। ਇਹ ਭੀਮ ਰਾਓ ਅੰਬੇਦਕਰ ਦੀ ਦੇਣ ਆ ਕੋਟ ਪੈਂਟ। ਇਹ ਜਿਹੜਾ ਤੇਰੇ ਪੈਨ ਵੀ ਟੰਗੇ ਸੀ, ਸਾਡੇ ਬਾਬਾ ਸਾਹਿਬ ਦੀ ਦੇਣ ਸੀ। ਤੇ ਸਾਡੇ ਬਾਬਾ ਸਾਹਿਬ ਦੀ ਦੇਣ ਕਾਰਨ ਤੂੰ ਸਾਡੇ ਬੰਦੇ ਨੂੰ ਚੂੜਾ ਬੇਚੂੜਾ ਬੋਲਦਾ। ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ, ਆ ਤੁਸੀਂ ਵੀਡੀਓ ਤਾਂ ਬਹੁਤ ਸ਼ੇਅਰ ਕਰਦੇ ਹੋ। ਆ ਜਿਹੜੇ ਬੰਦੇ ਮੋਰਾਂਵਾਲੀ ਗਏ ਸੀ, ਮੋਰਾਂਵਾਲੀ ਜਾ ਕੇ ਐਸਸੀ ਕਾਸਟ ਦੇ ਹੱਕ ਵਿੱਚ ਖੜੇ ਸੀ, ਉਹ ਕਿੱਥੇ ਆ ਸਾਰੇ? ਜਾਓ ਹੁਣ ਜਾ ਕੇ ਬੰਦੇ ਦੇ ਝੱਗੇ ਦਾ ਮੇਚ ਲਓ ਜਾ ਕੇ। ਹੁਣ ਸਵਾਦ ਆਊਗਾ, ਐਸਸੀ ਕਾਸਟ ਦੇ ਵਿੱਚ ਜਨਰਲ ਕੈਟਾਗਰੀ ਵਾਲੇ ਖੜਨਗੇ। ਹੁਣ ਸਵਾਦ ਆਊਗਾ, ਹੁਣ ਪਤਾ ਲੱਗੂ ਕੌਣ ਜਾ ਕੇ ਸਾਡੇ ਹੱਕ 'ਚ ਖੜਦਾ ਹੈ। ਸਵਾਦ ਤਾਂ ਫੇਰ ਆਊਗਾ ਨਾ, ਐਸਸੀ ਕਾਸਟ ਵਾਲਿਆਂ ਦੇ ਹੱਕ ਦੇ ਵਿੱਚ ਜਨਰਲ ਕੈਟਾਗਰੀ ਖੜੇ, ਫੇਰ ਨਜ਼ਾਰਾ ਆਊਗਾ। ਫੇਰ ਪਤਾ ਲੱਗੂ ਕੌਣ ਜਿਉਂਦਾ ਤੇ ਕੌਣ ਮਰਿਆ। ਜਿਹੜਾ ਬੰਦਾ ਮਰ ਹੀ ਗਿਆ, ਸੁੱਤੇ ਨੂੰ ਜਗਾ ਸਕਦੇ ਆ, ਮਰੇ ਨੂੰ ਨਹੀਂ ਜਗਾ ਸਕਦੇ। ਜਿਹਦੀ ਜ਼ਮੀਰ ਹੀ ਮਰ ਗਈ, ਉਹਦਾ ਕਰਾਂਗੇ ਕੀ ਆਪਾਂ? ਨੌਜਵਾਨੋ, ਮੇਰੀ ਬੇਨਤੀ ਹੈ, ਮੇਰੀ ਭਰਾਵੋ, ਹੱਥ ਜੋੜ ਕੇ ਬੇਨਤੀ ਹੈ ਭੈਣਾਂ ਨੂੰ, ਬੀਬੀਆਂ ਨੂੰ, ਮਾਵਾਂ ਨੂੰ, ਬਹੁਤ ਤਸ਼ੱਦਦ ਚੱਲਿਆ ਹੈ, ਬਹੁਤ ਜ਼ੁਲਮ ਚੱਲਿਆ ਕੌਮ ਨੇ, ਬਹੁਤ ਹੰਢਾਇਆ ਸਰੀਰ ਤੇ, ਹੁਣ ਨਹੀਂ ਹੰਢਾਵਾਂਗੇ। ਤਗੜੇ ਹੋਣ ਦੀ ਲੋੜ ਹੈ। ਤਗੜੇ ਹੋ ਕੇ ਆਪਣੇ ਹੱਕ ਲੈਣੇ ਸ਼ੁਰੂ ਕਰੋ, ਆਪਣੀ ਲੜਾਈ ਸ਼ੁਰੂ ਕਰੋ। ਆਪਣੇ ਲੋਕਾਂ ਨੂੰ ਬੇਚੂੜਾ ਚੂੜਾ ਬੋਲਿਆ ਜਾਂਦਾ, ਤਗੜੇ ਹੋ ਕੇ ਇਹਨਾਂ ਦਾ ਇਨਸਾਫ ਮੰਗੋ।
ਜਾਤੀ ਸੂਚਕ ਸ਼ਬਦ ਬੋਲੇ ਆ।
ਆਪਾਂ ਮਰੇ ਨਹੀਂ ਆ, ਜਿਉਂਦੇ ਆ।
ਸਰ, ਤੁਸੀਂ ਸਾਡੀ ਜਾਤ
ਜਿਹੜੇ ਮਰ ਜਾਂਦੇ ਆ, ਉਹ ਭਸਮ ਹੋ ਜਾਂਦੇ ਆ। ਆਪਾਂ ਜਿਉਂਦੇ ਆ, ਲੈਣੇ ਆ।
ਦੱਸੋ ਤਾਂ ਸਹੀ, ਅਸੀਂ ਤੁਹਾਡੇ ਘਰ ਮੰਗਣ ਗਏ ਆ?
ਪਤੰਦਰੋ, ਬਾਬਾ ਸਾਹਿਬ ਅੰਬੇਦਕਰ ਨੇ ਤਾਂ ਆਪਾਂ ਨੂੰ ਇੰਨਾ ਕੁਛ ਦਵਾਤਾ, ਤੁਸੀਂ ਕੀ ਕੀਤਾ?
ਸ਼ਡਿਊਲ ਕਾਸਟ ਆ।
ਉਹ ਕੁੜੀ ਵੀ ਸ਼ਡਿਊਲ
ਮੈਂ ਸ਼ਰਮ ਆਉਣੀ ਚਾਹੀਦੀ ਜਿਹੜੇ ਕੁੱਤੇ ਲੋਕ ਵਿਕ ਜਾਂਦੇ ਆ।
ਸਰ, ਮੇਰੀ
2-2 ਰੁਪਈਏ।
ਕੋਈ ਚਾਚਾ ਨਹੀਂ ਹੈਗਾ ਇੱਥੇ।
ਸਰ, ਚਾਚੇ ਸਰ, ਤੁਸੀਂ
ਚਾਚੇ ਮਰ ਗਏ ਨੇ।
ਤਗੜੇ ਹੋ ਕੇ ਆਪਣੇ ਹੱਕ ਲਓ ਤੇ ਜਿਹੜਾ ਬੰਦਾ ਬੇਚੂੜਾ ਚੂੜਾ ਬੋਲਦਾ, ਉਹਨੂੰ ਇਨਸਾਫ,
ਤੁਸੀਂ ਸਾਡੇ ਸਾਹਮਣੇ ਸਾਨੂੰ ਜਾਤੀ ਸੂਚਕ ਸ਼ਬਦ ਬੋਲ ਰਹੇ ਹੋ।
ਧਨੇਸੜੀ ਦੋ ਉਹਨੂੰ।
ਸਰ, ਤੁਸੀਂ ਹੈ ਨਹੀਂ ਨਾ।
ਸਵਾਦ ਫੇਰ ਆਊਗਾ, ਜਨਰਲ ਕੈਟਾਗਰੀ ਸਾਰੀ ਪੰਜਾਬ ਦੀ ਆਪਣੇ ਹੱਕ 'ਚ ਖੜੇ, ਫੇਰ ਨਜ਼ਾਰਾ ਆਊਗਾ।
ਕੋਈ ਗੱਲ ਨਹੀਂ ਸਰ, ਅਸੀਂ ਹੁਣੀ
ਮੈਂ ਬੇਨਤੀਆਂ ਹੀ ਕਰਨੀਆਂ ਸੀ ਕੁਛ।